ਪੰਥ, ਸਕੂਲ ਨਹੀਂ ਜਾਣਾ ਫਿਰ ਮੇਰੇ ਪੁੱਤ ਨੇ ਅੱਜ? ਹੈ, ਅਜੇ ਠੀਕ ਨਹੀਂ ਨਾ ਹੋਇਆ? ਨਹੀਂ ਨਾ ਹੋਇਆ? ਹੂੰ, ਤੇ ਤੇਰੀ ਮੰਮਾ ਵੀ ਨੀ ਉੱਠੀ ਅੱਜ, ਕੀ ਕਰਨ ਡਈ ਆ? ਹੈ, ਕਿੱਥੇ ਆ? ਅੰਦਰ ਲੱਗੇ ਪਏ ਆ। ਪਤਾ ਨਹੀਂ ਕੀ ਗੱਲ ਹੋ ਗਈ ਆ, ਉਹ ਤੇ ਝੱਟ ਉੱਠ ਪੈਂਦੀ ਹੁੰਦੀ ਆ ਤੇ ਅੱਜ ਵਾਹਵਾ ਟਾਈਮ ਹੋ ਗਿਆ, ਅਜੇ ਤੱਕ ਉੱਠੀ ਨਹੀਂ ਗਈ। ਕਿਤੇ ਠੀਕ ਤੇ ਨਹੀਂ ਗਈ? ਪੰਥ ਵੀ ਢਿੱਲਾ ਹੋਇਆ, ਪੰਥ ਨੂੰ ਵੀ ਬੁਖਾਰ ਹੋਇਆ ਵਾ, ਇਹਨੂੰ ਵੀ ਨੀ ਸਕੂਲ ਘੱਲਣਾ ਅੱਜ। ਤੇ ਉਹਨੂੰ ਵੇਖਾਂ ਜਾ ਕੇ ਵੀ ਕੀ ਗੱਲ ਹੋਈ ਆ। ਇਹੋ ਵੇਲੇ ਤਾਂ ਉੱਠ ਪੈਣਾ ਸੀਗਾ। ਚੱਲ ਆ ਪੁੱਤ, ਵੇਖ ਕੇ ਆਈਏ ਮੰਮਾ ਨੂੰ। ਦਲਜੀਤ,
ਹਾਂਜੀ ਮੰਮੀ।
ਪੁੱਤ ਕੀ ਗੱਲ, ਅੱਜ ਤੂੰ ਉੱਠੀ ਨਹੀਂ?
ਆ ਮੈਂ ਠੀਕ ਨਹੀਂ, ਮੈਂ ਤਾਂ ਨਹੀਂ ਉੱਠੀ।
ਹਾਏ, ਤੈਨੂੰ ਤੇ ਬੁਖਾਰ ਹੀ ਬੜਾ ਵਾ।
ਹਾਂਜੀ ਹਾਂਜੀ।
ਹੈ, ਤੇਰੀ ਤੇ ਹਾਲਤ ਹੀ ਬੜੀ ਮਾੜੀ ਹੋਈ ਤੇ ਤੂੰ ਮੈਨੂੰ ਆਵਾਜ਼ ਕਿਉਂ ਨਹੀਂ ਮਾਰੀ?
ਮੈਂ ਕਿਹਾ ਚੱਲ ਮੰਮੀ ਕੰਮ ਕੁਮ ਕਰਦੇ ਨੇ, ਮੈਂ ਤਾਂ ਨਹੀਂ ਆਵਾਜ਼ ਮਾਰੀ।
ਦੱਸ ਪੁੱਤ, ਕੰਮ ਤੇ ਹੁੰਦੇ ਰਹਿੰਦੇ ਆ। ਮੈਂ ਤਾਂ ਤਾਂ ਨਹੀਂ ਤੈਨੂੰ ਆਵਾਜ਼ ਮਾਰੀ, ਮੈਂ ਕਿਹਾ ਚੱਲ ਆਪੇ ਉੱਠ ਪੈਂਦੀ ਆ ਤੇ ਸਕੂਲ ਜਾਣਾ ਸਾਰਾ ਦਿਨ ਵਿਚਾਰੀ ਨੇ ਉੱਥੇ ਆਕੜੀ ਰਹਿਣਾ।
ਮੈਂ ਕਿਹਾ ਉੱਠ ਗਈ ਤੇ ਮੇਰੇ ਕੋਲ ਉੱਠਿਆ ਹੀ ਨਹੀਂ ਗਿਆ, ਮੇਰੀ ਹਿੰਮਤ ਹੀ ਨਹੀਂ ਹੈਗੀ ਮੈਂ
ਹਾਏ ਹਾਏ, ਦੱਸ ਤੂੰ ਮੈਨੂੰ ਆਵਾਜ਼ ਮਾਰਦੀ ਤੇ ਮੈਨੂੰ ਸਨੀ ਨੇ ਨੀ ਦੱਸਿਆ।
ਤੁਹਾਨੂੰ ਵੀ ਨਹੀਂ ਪਤਾ ਹੋਣਾ ਮੈਨੂੰ ਲੱਗਦਾ।
ਦੱਸ, ਤੂੰ ਤਾਂ ਤਪਣ ਡਈ ਆ ਬੁਖਾਰ ਦੇ ਨਾਲ। ਹੈ, ਏਦਾਂ ਕਰਦੀ ਆ, ਸਨੀ ਨੂੰ ਜਾ ਕੇ ਕਹਿੰਦੀ ਆ ਵੀ ਦਵਾਈ ਲਿਆ ਕੇ ਦੇ ਪਹਿਲਾਂ, ਤੇ ਸਕੂਲ ਨੇ ਆਪਣੇ ਫੋਨ ਕਰ ਦੇਣਾ ਸੀ ਮੈਡਮ ਨੂੰ।
ਹਾਂਜੀ ਹਾਂਜੀ। ਮੈਂ ਕਰਤਾ ਵਾ।
ਕਰਤਾ ਵਾ?
ਹਾਂਜੀ ਹਾਂਜੀ।
ਆ ਉਹਨੂੰ ਕਹਿ ਦੀ ਮੈਂ ਠੀਕ ਨਹੀਂ ਗੀ ਤੇ ਅੱਜ ਨਹੀਂ ਮੇਰੇ ਕੋਲ ਆਇਆ ਜਾਣਾ। ਹੈ, ਚੱਲ ਤੂੰ ਕਰ ਆਰਾਮ ਕਰ, ਮੈਂ ਸਨੀ ਨੂੰ ਕਹਿੰਦੀ ਆ।
ਠੀਕ ਹੈ।
ਸਨੀ,
ਹਾਂਜੀ ਮੰਮੀ।
ਉਹ ਤੇ ਤੂੰ ਕਿੱਥੇ ਚੱਲਿਆ ਵਾ?
ਮੰਮੀ ਕੰਮ ਚੱਲਿਆ ਸੀ ਜ਼ਰੂਰੀ ਕੋਈ।
ਕੰਮ ਤੇ ਠੀਕ ਵਾ, ਪਰ ਤੈਨੂੰ ਪਤਾ ਦਲਜੀਤ ਨੂੰ ਕਿੰਨਾ ਬੁਖਾਰ ਹੋਇਆ ਵਾ?
ਹਾਂਜੀ। ਬੁਖਾਰ?
ਹਾਏ ਹਾਏ, ਉਹ ਤਾਂ ਤਪਣ ਡਈ ਆ, ਤੈਨੂੰ ਕੁਛ ਨਹੀਂ ਪਤਾ ਲੱਗਦਾ?
ਨਾ, ਸਵੇਰੇ ਤੇ ਚੰਗੀ ਭਲੀ ਸੀ।
ਕਿੱਥੇ ਚੰਗੀ ਭਲੀ ਆ, ਉਹਦਾ ਸਾਹ ਨਹੀਂ ਨਿਕਲਣ ਡਿਆ।
ਹਾਂ।
ਤੈਨੂੰ ਲਾ ਕੇ ਪਤਾ ਨਹੀਂ ਲੱਗਦਾ ਵੀ ਅਗਲਾ ਬੰਦਾ ਕਿੱਦਾਂ ਵਾ?
ਤੇ ਹੁਣ ਦੱਸੇ ਕੋਈ ਤੇ ਫੇਰ ਹੀ ਪਤਾ ਲੱਗੂਗਾ, ਮੈਨੂੰ ਕੀ ਪਤਾ ਹੁਣ।
ਤੈਨੂੰ ਕੀ ਪਤਾ ਲੱਗਣਾ ਵਾ, ਮੁੰਡਾ ਵੀ ਬਿਮਾਰ ਹੋਇਆ ਵਾ, ਉਹਨੂੰ ਬੁਖਾਰ ਚੜਿਆ ਈ ਓ।
ਪੰਥ ਨੂੰ ਵੀ?
ਆਹੋ, ਉਹਨੂੰ ਮੈਂ ਸਕੂਲ ਨਹੀਂ ਘੱਲਿਆ ਅੱਜ।
ਅੱਛਾ।
ਤੇ ਫੇਰ ਮੈਂ ਡੀਕ ਡਾ ਕੇ ਮੈਂ ਤੇ ਗਈ ਵੇਖਣ, ਮੈਂ ਕਿਹਾ ਵੀ ਇਹ ਤਾਂ ਉੱਠ ਪੈਂਦੀ ਹੁੰਦੀ ਆ ਤੇ ਅੱਜ ਕਿਉਂ ਨਹੀਂ ਉੱਠੀ?
ਹਾਂ।
ਤੇ ਉਹ ਤਪਣ ਡਈ ਬੁਖਾਰ ਦੇ ਨਾਲ।
ਤੇ ਪੰਥ ਦੀ ਦਵਾਈ ਹੈਗੀ ਆ?
ਪੰਥ ਦੀ ਵੀ ਲਿਆਉਣੀ ਆ, ਥੋੜੀ ਹੈਗੀ ਸੀ ਬੁਖਾਰ ਦੀ, ਉਹ ਮੈਂ ਦੇਤੀ ਸੀ।
ਅੱਛਾ। ਪਰ ਮੈਂ ਤਾਂ ਹੁਣ ਮੰਮੀ ਜ਼ਰੂਰੀ ਕੰਮ ਚੱਲਿਆ ਵਾਂ, ਤੁਸੀਂ ਇੱਦਾਂ ਕਰੋ, ਸੈਰਸ ਨੂੰ ਕਹੋ।
ਹਾਂ,
ਹਾਂ।
ਸੈਰਸ ਨੂੰ ਤਾਂ ਮੈਂ ਕਹਿ ਦਿੰਨੀ ਆ, ਪਰ ਤੇਰਾ ਕਿਹੜਾ ਜ਼ਰੂਰੀ ਕੰਮ ਏਡਾ ਜਿਹੜਾ ਤੂੰ ਤੈਨੂੰ ਇਹ ਨੀ ਪਤਾ ਲੱਗਣ ਡਿਆ ਵੀ ਉਹ ਬਿਮਾਰ ਪਏ ਆ ਤੇ ਮੈਂ ਦਵਾਈ ਲਿਆ ਦਾਂ।
ਪਤਾ ਗੱਲ ਕੀ ਆ, ਚਲੋ ਜ਼ਰੂਰੀ ਤੇ ਮੈਨੂੰ ਪਤਾ ਵਾ ਇਹ ਪਹਿਲੋਂ ਆ ਹਨਾ, ਪਰ ਹੁਣ ਮੈਂ ਹਾਂ ਕੀਤੀ, ਉੱਥੇ ਵੀ ਜਾਣਾ ਜ਼ਰੂਰੀ ਆ।
ਹੂੰ।
ਜੇ ਮੈਨੂੰ ਪਹਿਲੋਂ ਪਤਾ ਹੁੰਦਾ ਮੈਂ ਨਾ ਕਰਦਾ। ਹੁਣ ਅਗਲਿਆਂ ਕਹਿਣਾ ਬਹਾਨੇ ਮਾਰਦਾ। ਤੁਸੀਂ ਇੱਦਾਂ ਕਰੋ, ਤੁਸੀਂ ਵੀ ਚੱਲ ਜਾਓ ਨਾਲ, ਆ ਚਾਬੀ ਲੈ ਲਓ ਗੱਡੀ ਦੀ, ਮੈਂ ਮੋਟਰਸਾਈਕਲ ਚੱਲ ਜਾਂਦਾ ਵਾਂ ਤੇ ਜਾਓ।
ਹਾਂ, ਨਹੀਂ ਮੈਨੂੰ ਤੇਰੀ ਸਮਝ ਨਹੀਂ ਗਈ ਆਉਂਦੀ ਵੀ ਪਹਿਲਾਂ ਨਿਆਣਾ ਜ਼ਰੂਰੀ ਆ, ਪਹਿਲਾਂ ਦਲਜੀਤ ਜ਼ਰੂਰੀ ਆ ਕਿ ਪਹਿਲਾਂ ਲੋਕਾਂ ਦੇ ਕੰਮ ਜ਼ਰੂਰੀ ਆ?
ਮੰਮੀ ਮੈਂ ਮੰਨਦਾ ਵਾਂ ਤੁਹਾਡੀ ਗੱਲ, ਪਰ ਮੈਨੂੰ ਪਤਾ ਨਹੀਂ ਸੀ, ਮੈਂ ਹਾਂ ਕਰ ਬੈਠਾ ਵਾਂ। ਜੇ ਹੁਣ ਨਾ ਕਰੀਏ ਤਾਂ ਉਹਨਾਂ ਕਹਿਣਾ ਬਹਾਨੇ ਮਾਰਦਾ ਵਾ।
ਤੇ ਹੁਣ ਤੂੰ ਮੋਟਰਸਾਈਕਲ ਤੇ ਜਾਏਂਗਾ?
ਚਲੋ ਮੈਂ ਉੱਥੇ ਚੱਲ ਜਾਂਦਾ ਵਾਂ, ਤੁਸੀਂ ਤੇ ਸੈਰ ਸੇ ਚੱਲ ਜਾਓ ਫਿਰ।
ਅੱਛਾ, ਚੱਲ ਮੈਂ ਸੈਰਸ ਨੂੰ ਕਹਿੰਦੀ ਆ ਫਿਰ, ਹੈਂ, ਲੈ ਆਉਂਦਾ ਦਵਾਈ।
ਹੈਂ? ਆਹੋ ਜਾਓ, ਆ ਚੰਗੇ ਡਾਕਟਰ ਕੋਲ ਲੈ ਆਓ ਕਿਤੇ ਵਿਖਾਲ ਕੇ।
ਚੰਗੇ ਕੋ ਜਾਵਾਂਗੇ ਤੇ ਪਰ ਇਹ ਮੈਂ ਤੇ ਨਹੀਂ ਗਾ ਜਾਣਾ, ਮੈਂ ਤੇ ਘਰ ਦੇ ਕੰਮ ਕੁਮ ਕਰ ਲੂੰਗੀ ਤੇ ਇਹਨਾਂ ਨੂੰ ਘਲਾ ਦਿੰਨੀ ਫਿਰ ਦੋਵਾਂ ਮਾਂ ਪੁੱਤ ਨੂੰ, ਹੈਂ।
ਅੱਛਾ ਚਲੋ ਉਹਨਾਂ ਨੂੰ ਘਲਾ ਦਿਓ, ਘਲਾ ਦਿਓ, ਘਲਾ ਦਿਓ।
ਤੇ ਤੂੰ ਹੁਣ ਛੇਤੀ ਆ ਜੀ, ਆਹ ਇਹ ਨਾ ਹੋਵੇ ਤੂੰ ਉੱਥੇ ਬਹਿ ਰਵੇਂ ਜਾ ਕੇ।
ਚਲੋ ਕੋਈ ਨਾ, ਮੈਂ ਛੇਤੀ ਆਉਣ ਦੀ ਕੋਸ਼ਿਸ਼ ਕਰੂੰਗਾ। ਨਾ ਕੋਈ ਨਾ,
ਆਹ ਪਿਓ ਤੇਰਾ ਅੱਗੇ ਨਿਕਲ ਗਿਆ ਸਵੇਰ ਦਾ ਫੇਰ।
ਭੇਜ ਦਿਓ ਇਹਨਾਂ ਨੂੰ ਟਾਈਮ ਨਾਲ ਹੀ। ਹੈਂ।
ਬਸ ਹੁਣੇ ਮੈਂ ਲੱਗੀ ਆ, ਚੱਲ ਵੇਖਾਂ ਸਾਇਰਸ ਕਿੱਥੇ ਆ, ਉਹਨੇ ਵੀ ਉੱਠਦੇ ਨੇ ਟਾਈਮ ਲਾਉਣਾ ਵਾ।
ਜਾ ਯਾਰ, ਇਹਦੇ ਕੰਮ ਵੇਖ ਲਾ। ਕਿ ਉਹਦਾ ਫੋਨ ਕੀਤਾ, ਮੈਂ ਤਿਆਰ ਹੀ ਹੋ ਕੇ ਬੈਠਾ ਵਾਂ, ਅਜੇ ਤੱਕ ਆਇਆ ਹੀ ਨੀਗਾ। ਪਤਾ ਨਹੀਂ ਕਿੱਥੇ ਰਹਿ ਗਿਆ ਵਾ ਚਵਲ ਜਿਹਾ।
ਸਾਇਰਸ।
ਹਾਂਜੀ।
ਆ ਵੀ ਤੂੰ ਸਵੇਰੇ ਸਵੇਰੇ ਤਿਆਰ ਹੋ ਕੇ ਕਿੱਥੇ ਚੱਲਿਆ ਵਾ?
ਉਹ ਮੁੰਡੇ ਦਾ ਫੋਨ ਆਇਆ ਸੀਗਾ ਤੇ ਕੰਮ ਆ ਕਿਤੇ, ਉੱਥੇ ਚੱਲਾ ਵਾਂ।
ਹਾਂ, ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਆਹ ਜਿਹੜੇ ਨਜਾਇਜ਼ ਫਿਰਨਾ ਵਾ ਨਾ ਇਹ ਛੱਡ ਦੇ, ਮੈਨੂੰ ਨੀ ਗਾ ਚੰਗਾ ਲੱਗਦਾ। ਹੋਰ ਮੁੰਡੇ ਦੇ ਨਾਲ ਚੱਲਿਆ ਵਾ, ਮੁੰਡੇ ਨੂੰ ਕੰਮ ਵਾ, ਆਪਣੇ ਘਰ ਦੇ ਕੰਮ ਹੀ ਵੇਖ ਲਿਆ ਕਰ, ਆਪਣੇ ਘਰ ਦੇ ਕੰਮਾਂ ਦਾ ਨੀ ਪਤਾ ਤੈਨੂੰ?
ਉਹ ਨਜਾਇਜ਼ ਉਹ ਨਜਾਇਜ਼ ਕਿੱਥੇ ਫਿਰਦਾ ਵਾਂ।
ਹੂੰ
ਅਗਲੇ ਨੇ ਕੰਮ ਤਾਂ ਅਗਲੇ ਨੇ ਕਿਹਾ ਤਾਂ ਕੀ ਹੋ ਗਿਆ, ਆਖਰ ਆ ਗਈ ਕੋਈ।
ਆਖਰ ਆ ਗਈ ਆ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਭਾਬੀ ਤੇਰੀ ਨੀ ਗੀ ਠੀਕ, ਉਹਨੂੰ ਤਾਂ ਬਹੁਤ ਜ਼ਿਆਦਾ ਬੁਖਾਰ ਚੜਿਆ ਵਾ। ਏਦਾਂ ਕਰ ਜਾ ਕੇ ਤੇ ਪੰਥ ਨੂੰ ਤੁਹਾਨੂੰ ਦਵਾਈ ਲਿਆ ਕੇ ਦੇ, ਪੰਥ ਨੂੰ ਨੀ ਗਾ ਠੀਕ।
ਤੇ ਮੈਂ ਵੱਡੇ ਵੀਰ ਨੂੰ ਕਹਿੰਦੇ ਯਾਰ, ਮੈਨੂੰ ਕੋ ਕਹਿਣ ਡੇ ਜੇ।
ਵੱਡੇ ਵੀਰ ਨੂੰ ਮੈਂ ਕਿਹਾ ਸੀਗਾ, ਉਹ ਕਿਤੇ ਕੰਮ ਚੱਲਿਆ ਵਾ ਘਰ ਦੇ ਕੰਮ ਹੀ ਵਿਚਾਰਾ, ਉਹ ਤੈਨੂੰ ਪਤਾ ਸਾਰੇ ਕੰਮ ਤਾਂ ਉਹਦੇ ਸਿਰ ਤੇ ਆ।
ਹਾਂ।
ਪਿਓ ਤੇਰਾ ਤਾਂ ਫੇਰ ਸਵੇਰ ਦਾ ਕਿਸੇ ਨਾਲ ਚੱਲ ਗਿਆ ਵਾ ਹੈਂ, ਤੇ ਆਂਦਾ ਸੀ ਮੰਮੀ ਇਹ ਵੀ ਜ਼ਰੂਰੀ ਕੰਮ ਆ, ਜੇ ਮੈਂ ਨਾ ਗਿਆ ਤੇ ਫੇਰ ਤਾਂ ਸਾਇਰਸ ਨੂੰ ਘਲਾ ਦੇ।
ਯਾਰ ਸਾਰੇ ਕੰਮ ਮੈਂ ਹੋ ਕਰਿਆ ਕਰਾਂ, ਉਹੀ ਗੱਲ।
ਵੇ ਕਿਹੜੇ ਕੰਮ ਕਰਨ ਡਿਆ ਵਾ ਤੂੰ? ਤੈਨੂੰ ਪਤਾ ਵੀ ਹੈਗਾ ਵੀ ਕਿੰਨੀ ਬਿਮਾਰ ਵਾ।
ਨਿੱਕਾ ਠੀਕ ਆ ਪੰਥ?
ਪੰਥ ਨੂੰ ਬੁਖਾਰ ਚੜਿਆ ਵਾ, ਪੰਥ ਵੀ ਨੀ ਗਾ ਠੀਕ, ਉਹ ਵੀ ਨੀ ਸਕੂਲ ਘੱਲਿਆ ਅੱਜ ਮੈਂ, ਉਹ ਵੀ ਬਿਮਾਰ ਵਾ, ਦੋਵੇਂ ਮਾਂ ਪੁੱਤ ਹੀ ਪਏ ਆ।
ਉਹ ਵੀ ਨਿੱਕਾ, ਉਹ ਵੀ ਬਿਮਾਰ ਵਾ। ਹੁਣ ਫਿਰ ਜਵਾਬ ਦੇਵਾਂ ਉਹਨੂੰ ਫਿਰ ਮੁੰਡੇ ਨੂੰ ਮੈਂ?
ਦੇ ਜਵਾਬ, ਕਹਿ ਮੈਂ ਦਵਾਈ ਲੈਣ ਚੱਲਿਆ ਵਾਂ। ਆਹੋ ਹੋਰ ਗੱਲਾਂ ਕਰਦਾ ਫਿਰਦਾ ਵਾ।
ਚੱਲ ਫਿਰ ਕ ਤਿਆਰ ਕਰੋ, ਮੈਂ ਲੈ ਆਉਣਾ ਜਾ ਕੇ ਲਿਆਉਣੀ ਦਵਾਈ।
ਮੈਂ ਤਿਆਰ ਕਰਨੀ ਆ ਤਾਂ ਮੈਂ ਚਾਬੀ ਲਿਆ ਕੇ ਦੇਣੀ ਗੱਡੀ ਦੀ, ਗੱਡੀ ਛੱਡ ਗਿਆ ਵਾ ਸਨੀ, ਆਂਦਾ ਵੀ ਮੈਂ ਮੋਟਰਸਾਈਕਲ ਚੱਲ ਜਾਣਾ, ਤਾਂ ਤੂੰ ਸਾਇਰਸ ਨੂੰ ਕਹਿ ਵੀ ਦੋਵਾਂ ਨੂੰ ਖੜ ਕੇ ਦਵਾਈ ਲਿਆ ਦੇ।
ਚੱਲ ਲਿਆ ਦਿੰਦਾ ਮੈਂ ਦਵਾਈ, ਚੰਗਾ ਮੈਂ ਕਹਿ ਦੇਣਾ ਵਾ।
ਠੀਕ ਆ ਨਾ? ਆਹੋ
ਚੱਲ ਯਾਰ, ਬਿਮਾਰ ਆ ਚੱਲ ਦਵਾਈ ਲੈ ਕੇ ਦੇਵਾਂ ਪਹਿਲਾਂ, ਇਹਨੇ ਜਵਾਬ ਦੇ ਦੇਣਾ ਮੁੰਡੇ ਨੂੰ।
ਵੇਖਾਂ ਇਹਨਾਂ ਦਾ ਹਾਲ ਹੈਂ, ਇਹ ਨਹੀਂ ਪਤਾ ਵੀ ਨਿਆਣੇ ਠੀਕ ਨੀ ਗੇ ਤੇ ਆਪ ਲੋਕਾਂ ਨਾਲ ਤੁਰ ਵੀ ਪਏ ਆ, ਵੀ ਬੰਦਾ ਆਪਣੇ ਘਰ ਵੱਲ ਤੇ ਪਹਿਲਾਂ ਵੇਖ ਲੇ। ਹੱਦ ਹੀ ਹੋਈ ਏ ਬੰਦੇ ਵਾਲੀ ਵੀ ਕਿਤੇ, ਆਪਣੀਆਂ ਮਰਜ਼ੀਆਂ ਕਰਦੇ ਰਹਿਣਾ ਹੁੰਦਾ ਬਸ।
ਉਹ ਕੀ ਗੱਲ ਕੱਲੀ ਖਿੱਚੀ ਜਾਣ ਨਹੀਂ, ਕੀ ਹੋਇਆ ਵਾ?
ਖਿਜਾਂ ਨਾ ਤੇ ਹੋਰ ਕੀ ਕਰਾਂ।
ਹੈਂ?
ਹਾਂ ਤੁਹਾਨੂੰ ਕੀ, ਤੁਹਾਨੂੰ ਫੁਰਸਤ ਮਿਲੇ ਨਾ ਘਰ ਦੇ ਕੰਮਾਂ ਵਾਸਤੇ ਤੇ ਫੇਰ ਹੀ ਆ ਨਾ, ਘਰ ਦੇ ਕੰਮਾਂ ਵੱਲ ਤੇ ਵੇਖਣਾ ਨਾ ਹੋਇਆ ਤੇ ਨਾ ਆਪਣੇ ਟੱਬਰ ਵੱਲ ਵੇਖਣਾ ਹੋਇਆ। ਤੁਹਾਨੂੰ ਤਾਂ ਲੋਕ ਸੇਵਾ ਦਾ ਪਿਆ ਬਸ, ਕਦੀ ਕਿਸੇ ਨਾਲ ਤੁਰ ਪੈਂਦੇ, ਕਦੀ ਕਿਸੇ ਨਾਲ ਤੁਰ ਪੈਂਦੇ ਜੇ।
ਉਹ ਗੱਲ ਵੀ ਦੱਸ ਕੀ ਹੋਈ ਆ?
ਗੱਲ ਕੀ ਹੋਈ ਆ?
ਨਾਲੇ ਮੇਰੀ ਗੱਲ, ਨਿਆਣੇ ਚਲ ਗਏ ਸਕੂਲ?
ਆਹੋ ਚੱਲ ਗਏ ਨਿਆਣੇ ਸਕੂਲ।
ਹੈਂ?
ਨਿਆਣਿਆਂ ਕਿੱਥੋਂ ਸਕੂਲ ਜਾਣਾ ਸੀਗਾ, ਮੁੰਡਾ ਵਾ ਤੇ ਉਹਨੂੰ ਬੁਖਾਰ ਚੜਿਆ ਵਾ ਨਿੱਕੇ ਪੰਥ ਨੂੰ, ਤੇ ਜੇ ਦਲਜੀਤ ਵਾ ਤਾਂ ਦੱਸਾਂ ਨੀ ਮੁੰਡਿਆ।
ਅੱਛਾ।
ਉਹ ਵੀ ਬਿਮਾਰ ਹੋਈ ਆ।
ਤੈਨੂੰ ਕਹਿ ਜਾ ਕੇ ਦਵਾਈ ਡੱਕਾ ਲੈ ਆਉਣਾ ਕਿਤੇ ਨਾ ਕਿਤੇ।
ਪਰ ਤੁਹਾਨੂੰ ਕੀ, ਤੁਹਾਨੂੰ ਕੀ ਲੱਗੇ ਉਹਨਾਂ ਨਾਲ?
ਮੈਂ ਤੇਰਾ ਤਾਂ ਵਿਹਲਾ ਫਿਰਦਾ ਆਇਆ ਵਾਂ।
ਤੁਸੀਂ ਲੋਕਾਂ ਦੀ ਭਲਾਈ ਕਰਿਆ ਕਰੋ, ਆਪਣੇ ਟੱਬਰ ਵੱਲ ਵੇਖਣ ਦਾ ਕੋਈ ਖਿਆਲ ਨਹੀਂ ਤੁਹਾਡਾ।
ਉਹ ਮੈਂ ਕਿਸੇ ਦੇ ਨਾਲ ਨਹੀਂ ਗਿਆ, ਮੈਂ ਸਵੇਰ ਦਾ ਗਿਆ ਸੀ ਉੱਥੇ ਪਰਚੀ ਦਾ ਪਤਾ ਕਰਨ ਮਿਲ ਵਾਲੀ ਦਾ ਗੰਨਿਆਂ ਦੀ।
ਗਏ ਤੁਸੀਂ ਪਤਾ ਕਰਨ, ਨਾ ਕਿਸੇ ਨੂੰ ਦੱਸ ਕੇ ਜਾਣਾ, ਨਾ ਕੋਈ ਗੱਲ ਨਾ ਬਾਤ, ਚੁੱਪ ਕਰਕੇ ਨਿਕਲ ਜਾਣਾ।
ਉਹ ਨਾਲੇ ਉਹ ਯਾਰ ਮੇਰੀ ਗੱਲ ਸੁਣ ਲੈ ਪਹਿਲਾਂ, ਉਹ ਕਹਿੰਦਾ ਵੀ ਦੋ ਦਿਨ ਠਹਿਰ ਕੇ ਪਤਾ ਕਰਿਓ, ਨੰਬਰ ਤੁਹਾਡਾ ਆਇਆ ਵਾ।
ਕਮ ਸੇ ਕਮ ਬੰਦਾ ਦੱਸ ਕੇ ਤੇ ਜਾਵੇ ਘਰ ਮੈਂ ਕਿੱਥੇ ਚੱਲਿਆ ਵਾਂ। ਚਲੋ ਆ ਜਾਊਗਾ, ਕੋਈ ਗੱਲ ਨਹੀਂ।
ਆਹੋ।
ਸੰਨੀ ਵੀ ਕਿਤੇ ਕੰਮ ਹੀ ਗਿਆ ਵਾ ਤੇ ਸੈਰਸ ਲੈ ਕੇ ਗਿਆ ਦਲਜੀਤ ਨੂੰ ਤੇ ਹੁਣ ਪੰਥ ਨੂੰ।
ਹੂੰ। ਅੱਛਾ। ਅੱਛਾ।
ਤੇ ਮੈਂ ਕਿਹਾ ਵੀ ਚੰਗੇ ਡਾਕਟਰ ਕੋ ਖੜੀ ਜਾ ਕੇ ਤੇ ਵਧੀਆ ਦਵਾਈ ਲਿਆ ਤੇ ਠੀਕ ਹੋਣ। ਉਹਦੇ ਛੁੱਟੀ ਹੋ ਗਈ ਆ ਤੇ ਆਂਦੀ ਹੁਣ ਮੈਂ ਮੈਡਮ ਨੂੰ ਫੋਨ ਕਰਤਾ ਵਾ।
ਉਹ ਜਦੋਂ ਮੈਂ ਸਵੇਰੇ ਗਿਆ ਵਾਂ ਉਦੋਂ ਸਾਰਾ ਟੱਬਰ ਠੀਕ ਠਾਕ ਸੀ।
ਠੀਕ ਠਾਕ ਕਿੱਥੇ ਸੀ?
ਹੈਂ?
ਸੁੱਤੇ ਸੀ ਜਦੋਂ ਤੁਸੀਂ ਗਏ ਜੇ। ਹੈਂ, ਤੁਸੀਂ ਤੇ ਚੁੱਪ ਕਰਕੇ ਹਨੇਰੇ ਹਨੇਰੇ ਘਰੋਂ ਨਿਕਲ ਜਾਂਦੇ ਜੇ। ਤੁਸੀਂ ਤੇ ਇਹ ਵੀ ਨਹੀਂ ਵੇਖਦੇ ਵੀ ਦਿਨ ਚੜ੍ਹ ਲੈਣ ਦਾ, ਚੱਜ ਨਾਲ ਚਾਹ ਪਾਣੀ ਪੀ ਕੇ ਤੇ ਫਿਰ ਘਰੋਂ ਜਾਵਾਂ। ਤਿਆਰ ਬਿਆਰ ਹੋ ਕੇ ਆਉਂ ਜਾਂਦੇ ਮਿੰਟੋ ਮਿੰਟ ਹੀ ਘਰੋਂ, ਵੀ ਮੁੜ ਕੇ ਮੈਨੂੰ ਕਹਿਣਾ ਇਹਨਾਂ ਨੇ ਵੀ ਨਾ ਨਾ ਜਾਵੀਂ ਕਿਤੇ, ਹਨਾ?
ਉਹ ਯਾਰ
ਇਸੇ ਕਰਕੇ ਨਿਕਲਦੇ ਨਾ ਟਾਈਮ ਨਾਲ ਹੀ।
ਤੇਰਾ ਤੇ ਊਂ ਇਰਾਦਾ ਕਰਨ ਡਿਆ ਜਿਸ ਤਰ੍ਹਾਂ ਮੈਂ ਨਾ ਅੱਡੇ ਤੋਂ ਉਤਰਾਂ ਦੀ ਅੱਜ ਘੁੰਮ ਕੇ ਆਇਆ ਹੁੰਦਾ ਵਾਂ। ਹੈਂ?
ਮੈਨੂੰ ਨਹੀਂ ਪਤਾ ਨਜਾਇਜ਼ ਜਾਇਜ਼ ਦਾ,
ਪਰਚੀ ਦਾ ਪਤਾ ਕੀਤਾ, ਨਾਲੇ ਇੱਕ ਦੋ ਕੰਮ ਹੋਰ ਹੀ ਉਧਰੋਂ ਫਿਰਦਾ ਤੁਰਦਾ ਆਇਆ ਵਾਂ।
ਪਰ ਨਾ ਆਪਣੇ ਟੱਬਰ ਵੱਲ ਵੇਖਿਆ ਕਰੋ, ਠੀਕ ਆ ਨਾ? ਹਰ ਚੀਜ਼ ਜ਼ਰੂਰੀ ਹੁੰਦੀ ਆ, ਇੱਕੋ ਕੰਮ ਨਹੀਂ ਫੜ ਲਈਦਾ ਹੁੰਦਾ ਬਸ ਵੀ ਮੈਂ ਬਾਹਰ ਹੀ ਰਹਿਣਾ, ਬਾਹਰ ਹੀ ਰਹਿਣਾ ਵਾ, ਕਦੀ ਕਿਸੇ ਦੇ ਕੰਮ ਚੱਲ ਜਾਣਾ ਕਿਸੇ ਨਾਲ, ਨਾ ਤੇ ਮੂੰਹ 'ਚ ਹੈ ਹੀ ਨਹੀਂ ਕਿਤੇ। ਜਿਹੜਾ ਆ ਜੇ ਉਹਨੂੰ ਕੋਈ ਗੱਲ ਨਹੀਂ, ਚੱਲੂ ਤੇਰੇ ਨਾਲ। ਆਪਣੇ ਘਰ ਵੱਲ ਵੀ ਵੇਖਣਾ ਚਾਹੀਦਾ ਕਿ ਨਹੀਂ?
ਚੱਲ ਜੀਵਨ, ਜੇ ਮਹਾਰਾਜ ਨੇ ਜ਼ਿੰਦਗੀ ਦਿੱਤੀ ਹੈ, ਜੇ ਕੋਈ ਭੈਣ ਭਰਾ ਦਾ ਕੋਈ ਸਾਡੇ ਗਿਆ ਕਿੱਦਾਂ ਸੋਚ ਜੇ ਤੇ ਹੋਰ ਕੀ ਚਾਹੀਦਾ ਵਾ, ਠੀਕ ਨੀ?
ਚਲੋ ਸਵਾਰੀ ਚੱਲੋ, ਮੈਂ ਨਹੀਂ ਆਂਦੀ ਵੀ ਨਾ ਸਵਾਰੋ, ਪਰ ਨਾ ਆਪਣੇ ਪਰਿਵਾਰ ਵੱਲ ਵੇਖੀਦਾ ਹੁੰਦਾ ਵਾ, ਠੀਕ ਆ ਨਾ?
ਤੂੰ ਠੀਕ ਵਾ?
ਆ ਮੈਂ ਤਾਂ ਠੀਕ ਹੀ ਆ, ਮੈਨੂੰ ਕੀ ਹੋਇਆ। ਮੈਂ ਹੁਣ ਉਹ ਗਏ ਨਿਆਣੇ ਤੇ ਮੈਂ ਬੈਠੀ ਵੇਖਣ ਡਈ ਸੀ ਵੀ ਬੁਖਾਰ ਵਾਵਾ ਸੀ ਦਲਜੀਤ ਨੂੰ ਵੀ ਤੇ ਮੁੰਡੇ ਨੂੰ ਵੀ, ਤੇ ਮੈਂ ਕਿਹਾ ਚੱਲ ਆ ਹੀ ਜਾਂਦੇ ਆ।
ਚੱਲ ਆ ਜਾਣਾ, ਚੱਲ ਆ ਜਾਣਾ ਉਹਨਾਂ ਨੇ ਵੀ, ਕੋਈ ਗੱਲ ਨਹੀਂ, ਇੱਥੇ ਕਿਤੇ ਲੱਗ ਛੱਗੇ ਹੋਣੇ ਆ।
ਆਹੋ,
ਹਾਂ,
ਤੇ ਤੁਸੀਂ ਹੁਣ ਰੋਟੀ ਪਾਣੀ ਖਾਣਾ ਕਿ ਚਾਹ ਪੀਣੀ ਜੇ?
ਮੈਨੂੰ ਨਾ ਪਹਿਲਾਂ ਚਾਹ ਦਾ ਕੱਪ ਦੇ ਦੇ।
ਚਾਹ ਹੀ ਪੀਂਦੇ ਰਿਹਾ ਕਰੋ ਸਾਰਾ ਦਿਨ।
ਕੀ ਬੰਦਾ ਕਰੇ ਯਾਰ, ਚਾਹ ਤੇ ਹੁਣ ਜਿੱਥੇ ਜਾਈਦਾ ਵਾ ਪੈਂਦਿਆਂ ਹੀ ਚਾਹ ਚਾਹ, ਰੋਟੀ ਦਾ ਤੇ ਚੇਤਾ ਹੀ ਭੁੱਲ ਜਾਂਦਾ ਵਾ।
ਏਦਾਂ ਕਰੋ, ਪਹਿਲਾਂ ਰੋਟੀ ਖਾ ਲਓ, ਮੈਂ ਵੀ ਖਾਣੀ ਹੈ ਜੇ, ਮੈਨੂੰ ਭੁੱਖ ਲੱਗੀ ਹੈ ਤੇ ਮੇਰਾ ਕੱਲੀ ਦਾ ਖਾਣ ਨੂੰ ਜੀ ਨਹੀਂ ਕਰਨ ਡਿਆ।
ਹਾਂ। ਹੂੰ। ਅੱਛਾ। ਹੈਂ?
ਤੇ ਤੁਸੀਂ ਏਦਾਂ ਕਰੋ ਵੀ ਚਲੋ ਪਹਿਲਾਂ ਰੋਟੀ ਖਾਓ ਤੇ ਮੈਂ ਵੀ ਨਾਲ ਖਾ ਲੈਂਦੀ ਦੋ ਫੁਲਕੇ।
ਮੇਰੀ ਗੱਲ ਸੁਣ, ਮੇਰੇ ਨਾਲ ਹੀ ਆ ਤੇ ਰਸੋਈ 'ਚ ਨਾ ਫੁਲਕੇ ਦੋ ਦੇ ਦੇ ਮੈਨੂੰ।
ਚੱਲ ਆਓ, ਚਲੋ ਚਲੋ।
ਆਹੋ, ਕਿੱਥੇ ਬਹਿੰਦੇ ਫਿਰਨਾ ਘੜੀ ਮੁੜੀ।
ਲੱਗਦਾ ਆ ਹੀ ਗਏ ਆ। ਚੱਲ ਆ ਜਾ ਪੰਤ, ਲੈਣ ਦੀ ਦਵਾਈ।
ਹਾਂਜੀ।
ਕੀ ਹਾਲ ਇਹਦਾ?
ਠੀਕ ਆ ਹੁਣ।
ਆਵੇ ਨਾ ਟੋਪੀ ਆਉਂਦੇ ਨੇ ਲਾਤੀ, ਟੋਪੀ ਤੇ ਕਿਤੇ ਪਾਉਂਦਾ ਨਹੀਂ ਨਾ ਸਿਰ ਤੇ।
ਨਾ ਨਾ, ਬਸ ਇਹਦਾ ਇਹੀ ਕੰਮ ਆ।
ਬੁਖਾਰ ਹੀ ਨਾ ਜ਼ਿਆਦਾ?
ਹਾਂਜੀ।
ਚੱਲ ਆ ਜਾਓ।
ਮੰਮੀ, ਗੱਲ ਸੁਣਿਓ ਮੇਰੀ।
ਹਾਂ ਪੁੱਤ। ਹਾਂ ਦੱਸ।
ਮੈਂ ਕਿਹਾ ਨਿੱਕੇ ਨੂੰ ਬੁਖਾਰ ਤੇ ਜ਼ੁਕਾਮ ਬੜਾ ਤੇ ਭਾਬੀ ਨੂੰ ਵੀ ਨਾਲ ਹੀ।
ਹਾਏ ਹਾਏ, ਪਤਾ ਨਹੀਂ ਕਿੱਥੋਂ ਬੁਖਾਰ ਹੋ ਗਿਆ ਵਿਚਾਰਿਆਂ ਨੂੰ।
ਆਹੋ। ਤੇ ਏਦਾਂ ਵੀ ਕੋਈ ਕੰਮ ਕੁਮ ਨਾ ਕਰਨ ਦਈ ਤੇ ਨਿੱਕਾ ਦਾ ਖਿਆਲ ਰੱਖ, ਠੀਕ ਆ? ਐਵੇਂ ਜ਼ਿਆਦਾ ਬਿਮਾਰ ਆ, ਸਕੂਲੇ ਜਾਂਦਾ ਵਾ।
ਮੇਰੀ ਗੱਲ ਸੁਣ ਪੁੱਤ, ਕੰਮ ਤੇ ਮੈਂ ਅੱਗੇ ਵੀ ਨਹੀਂ ਕਰਨ ਦਿੰਦੀ ਇੰਨਾ ਹੈ, ਮੈਂ ਤੇ ਆਪ ਹੀ ਕਰ ਲੈਨੀ ਆ।
ਆਹੋ।
ਤੇ ਉਹਦੀ ਵਿਚਾਰੀ ਦੀ ਛੁੱਟੀ ਹੋ ਗਈ ਸਗੋਂ ਅੱਜ। ਚੱਲ ਕੋਈ ਗੱਲ ਨਹੀਂ।
ਇਹਨਾਂ ਨੂੰ ਨਾ ਦੋਵਾਂ ਨੂੰ ਕਹਿ ਵੀ ਸੌਂ ਜਾਓ ਬੰਦਿਆਂ ਵਾਂਗੂ ਅਰਮਾਨ ਨਾਲ ਹੁਣ, ਠੀਕ ਹੈ ਨਾ?
ਨਹੀਂ ਕੋਈ ਗੱਲ ਨਹੀਂ, ਮੈਂ ਹੁਣੇ ਨਾ ਕਹਿੰਨੀ ਆ ਵੀ ਆਰਾਮ ਕਰੋ।
ਤੇ ਦਵਾਈ ਵੀ ਖਵਾਲ ਦੇ ਹੁਣ ਦੋਵਾਂ ਨੂੰ।
ਤੇ ਦਵਾਈ ਮੈਨੂੰ ਦੱਸ ਦੇ ਕਿੱਦਾਂ ਕਿੱਦਾਂ ਦਿੱਤੀ ਆ।
ਉਹ ਲਿਖਿਆ ਉੱਤੇ ਸਭ ਕੁਝ।
ਚੱਲ ਕੋਈ ਨਹੀਂ, ਮੈਂ ਦੇ ਦਿੰਦੀ ਆ।
ਇੱਕ ਖੁਰਾਕ ਨੂੰ ਦੇ ਦੇ, ਇੱਕ ਉਹਨੂੰ ਦੇ ਦੇ, ਠੀਕ ਆ?
ਠੀਕ ਆ।
ਦੋਵੇਂ ਠੀਕ ਹੋ ਜਾਣਗੇ ਟਾਈਮ ਦੇ ਨਾਲ।
ਚੱਲ ਠੀਕ ਆ, ਤਾਂ ਹੁਣ ਤੂੰ ਕਿਤੇ ਜਾਵੀਂ ਨਾ।
ਉਹ ਨਹੀਂ, ਮੈਂ ਘਰੇ ਹੀ ਆ, ਮੈਂ ਕਿੱਥੇ ਜਾਣਾ ਵਾ?
ਜਵਾਬ ਦੇਤਾ ਹੈ ਨਾ ਮੁੰਡੇ ਨੂੰ?
ਉਹ ਦੇ ਤਾ ਜਵਾਬ।
ਆਹੋ, ਐਵੇਂ ਨਾ ਮੂੰਹ ਚੁੱਕ ਕੇ ਤੁਰਿਆ ਰਿਹਾ ਕਰ।
ਕੋਈ ਨਹੀਂ। ਉਹ ਨਹੀਂ ਨਹੀਂ, ਮੈਂ ਕਿਹੜਾ ਜਾਣ ਕੇ ਜਾਂਦਾ, ਕਿਤੇ ਕੰਮ ਹੁੰਦਾ ਫਿਰ ਹੀ ਜਾਈਦਾ।
ਆਹੋ, ਆ ਗਿਆ ਵਾ ਪਿਓ ਤੇਰਾ, ਪੁੱਛਣ ਡਿਆ ਸੀ ਤੇਰੇ ਵੱਲੋਂ, ਤੇ ਮੈਂ ਕਿਹਾ ਤੂੰ ਦਵਾਈ ਲੈਣ ਗਿਆ ਵਾ।
ਅੱਛਾ ਅੱਛਾ, ਕੋਈ ਨਹੀਂ, ਮੈਂ ਕਰ ਲੈਣਾ ਗੱਲ ਪਾਪਾ ਨਾਲ।
ਆਹੋ ਆਹੋ, ਚੱਲ ਮੈਂ ਦਵਾਂ ਦਵਾਈ ਫਿਰ ਉਹਨਾਂ ਨੂੰ।
ਹਾਂ, ਜਾਓ ਤੁਸੀਂ ਦਵਾਈ ਦਿਓ ਜਾ ਕੇ।
ਹਾਏ ਹਾਏ, ਕਿੰਨੇ ਦਿਨ ਹੋ ਗਏ ਆ, ਇਹ ਕੁੜੀ ਨੂੰ ਮਾਸਾ ਚਿੰਤਾ ਨਹੀਂ ਹੁੰਦੀ ਕਿ ਕਿਤੇ ਫੋਨ ਕਰਕੇ ਹਾਲ ਚਾਲ ਹੀ ਪੁੱਛ ਲਾਂ। ਐਡੀ ਲਾਪਰਵਾਹ ਵਾ ਨਾ। ਚੱਲ ਬੰਦਾ ਆਪਣਾ ਤੇ ਆਪਣੇ ਮੁੰਡੇ ਦਾ ਹਾਲ ਦੱਸ ਦੇ, ਪਤਾ ਵਾ ਕਿ ਮਾਂ ਫਿਕਰ ਕਰਦੀ ਆ, ਪਰ ਕੀ ਲੋੜ ਵਾ? ਕੀ ਕਰਾਂ, ਗੁੱਸਾ ਕਰਨ ਦਾ ਵੀ ਕੋਈ ਫਾਇਦਾ ਨਹੀਂ ਆ। ਆਪੇ ਫੋਨ ਕਰ ਲੈਨੀ ਆ, ਨਹੀਂ ਤੇ ਮੇਰਾ ਧਿਆਨ ਵਿੱਚ ਹੀ ਰਹਿਣਾ ਵਾ। ਨੀਂਦ ਫੇਰ ਨਹੀਂ ਆਉਣੀ ਮੈਨੂੰ। ਇਹ ਤੇ ਹੈ ਹੀ ਲਾਪਰਵਾਹ ਵਾ। ਇਹਦੀ ਮੈਂ ਖਬਰ ਲੈਣੀ ਜਰਾ ਫੋਨ ਕਰਕੇ ਵੀ ਕੀ ਗੱਲ ਵਾ। ਹੈਲੋ, ਸਤਿ ਸ਼੍ਰੀ ਅਕਾਲ। ਆ ਠੀਕ ਵਾਂਗੇ, ਤੈਨੂੰ ਕੀ? ਲੈ ਦੱਸ, ਤੈਨੂੰ ਨਹੀਂ ਪਤਾ? ਦੱਸ ਕਿੰਨੇ ਦਿਨ ਹੋ ਗਏ ਆ, ਫੋਨ ਕੀਤਾ? ਨਾ ਨਾ, ਤੂੰ ਤਾਂ ਜ਼ਰੂਰੀ ਨਹੀਂ ਸਮਝਦੀ। ਚੱਲ ਛੱਡ ਗੱਲਾਂ, ਮੈਨੂੰ ਇਹ ਦੱਸ ਵੀ ਤੇਰੀ ਆਵਾਜ਼ ਬੜੀ ਬਦਲੀ ਲੱਗਣ ਡਈ ਹੈ, ਕੀ ਹੋਇਆ ਵਾ? ਹਾਂ ਹਾਏ, ਖੰਘ ਜ਼ੁਕਾਮ ਹੋ ਗਿਆ ਵਾ। ਅੱਛਾ, ਬੁਖਾਰ ਵੀ ਆ ਨਾਲ। ਲੈ ਦੱਸ, ਦਵਾਈ ਲਿਆਂਦੀ ਆ? ਨਹੀਂ, ਮੁੰਡਾ ਠੀਕ ਠਾਕ ਵਾ? ਦੱਸ, ਉਹ ਵੀ ਬਿਮਾਰੀ ਆ? ਅੱਛਾ, ਸਾਰਾ ਟੱਬਰ ਹੀ ਪਿਆ ਵਾ। ਲੈ ਆਹ, ਤੇ ਕੰਮ ਤੇ ਫੇਰ ਤੂੰ ਹੀ ਕਰਦੀ ਹੋਣੀ ਸਾਰਾ। ਆਹੋ, ਨਹੀਂ ਸੱਸ ਤੇਰੀ ਬੜੀ ਚੰਗੀ ਆ। ਸੱਸ ਚੰਗੀ ਤਾਂ ਹੀ ਤੈਨੂੰ ਮਾਂ ਦਾ ਚੇਤਾ ਨਹੀਂ ਆਉਂਦਾ। ਆਹੋ, ਸੱਸ ਹੁਣ ਜ਼ਿਆਦਾ ਹੀ ਚੰਗੀ ਲੱਗਣ ਲੱਗ ਪਈ ਆ ਤੈਨੂੰ। ਨਹੀਂ ਨਹੀਂ, ਮਾਂ ਦੀ ਕਿਹੜੀ ਗੱਲ ਵਾ। ਆਹੋ ਨਾ, ਤੇਰਾ ਤੇ ਜੀ ਕਰਨਾ ਹੀ ਨਹੀਂ ਫੋਨ ਕਰਨ ਨੂੰ। ਜੇ ਬਿਮਾਰ ਹੀ ਤਾਂ ਮਾੜਾ ਜਿਹਾ ਫੋਨ ਕਰਕੇ ਦੱਸ ਦਿੰਦੀ ਕਿ ਮੰਮੀ ਆਪਾਂ ਠੀਕ ਨਹੀਂ ਆ। ਡੈਡੀ ਤੇਰਾ ਘਰ ਨਹੀਂ ਆ, ਗਏ ਆ ਕਿਤੇ। ਆਹੋ, ਮੈਨੂੰ ਤਾਂ ਹੁਣ ਸੁਣ ਕੇ ਹੋਰ ਤਰ੍ਹਾਂ ਹੋਈ ਜਾਂਦਾ ਵਾ।
ਤੇ ਹੁਣ ਐਦਾਂ ਕਰੀ, ਚੁੱਲ੍ਹੇ 'ਚ ਨਾ ਸਿਰ ਦੇ ਰੱਖੀ, ਰੈਸਟ ਕਰ। ਇਹ ਠੀਕ ਤੂੰ ਨਾ ਰੈਸਟ ਕੀਤਾ ਹੋਣਾ ਵਾ। ਦਵਾਈ ਖਾ ਕੇ ਘੁੱਟ ਚਾਹ ਬਣਾ ਕੇ ਪੀ ਕੇ ਤੇ ਲੰਮੇ ਪੈ ਜਾ। ਅੱਛਾ, ਹੂੰ, ਮੰਮੀ ਨੇ ਬਣਾ ਕੇ ਦੇ ਦਿੱਤੀ ਚਾਹ। ਠੀਕ ਵਾ, ਚੱਲ ਵਧੀਆ ਵਾ। ਆਹੋ, ਚੱਲ ਉਹ ਤਾਂ ਤੂੰ ਹੀ ਸੇਵਾ ਕਰਦੀ ਆ ਸੱਸ ਦੀ, ਕਦੀ ਕਦੀ ਕਾਬੂ ਆਉਂਦੀ ਤੇਰੀ ਸੱਸ। ਅੱਛਾ, ਆਹੋ, ਨਹੀਂ ਬੜੀ ਚੰਗੀ ਆ, ਮੈਂ ਕੀ ਕਹਿਣ ਡਈ ਆ। ਆਹੋ, ਬੜਾ ਧਿਆਨ ਰੱਖਦੀ ਆ ਤੇਰਾ। ਤੇ ਲੈ ਦੱਸ, ਕਰਨਾ ਨਹੀਂ ਹੁਣ ਉਹਨੇ ਕੰਮ? ਹਾਂ, ਠੀਕ ਆ, ਠੀਕ ਵਾ। ਹੋਰ ਸੁਣਾ, ਬਾਕੀ ਪਰਿਵਾਰ ਸਾਰਾ ਠੀਕ ਵਾ? ਗੁਰਸ਼ਰਨ ਦਾ ਕੀ ਹਾਲ ਵਾ? ਅੱਛਾ, ਠੀਕ ਵਾ। ਨਹੀਂ ਹੁਣ ਤੇ ਮੈਨੂੰ ਟਕਾ ਹੀ ਨਹੀਂ ਆਉਣ ਡਿਆ। ਜੇ ਤੇਰੇ ਡੈਡੀ ਘਰ ਹੁੰਦੇ ਮੈਂ ਤੇ ਹੁਣੇ ਆ ਜਾਣਾ ਸੀਗਾ। ਕੋਈ ਨਹੀਂ ਆ, ਵੇਖਦੀ ਆ ਜਿੱਦਣ ਟਾਈਮ ਲੱਗਾ ਨਾ ਤੇ ਹੋ ਕੇ ਜਾਂਦੇ ਆ। ਆਹੋ, ਨਾ ਤੂੰ ਆਉਣ ਦੀ ਤਾਂ ਬੜੀ ਦੂਰ ਦੀ ਗੱਲ ਆ, ਤੂੰ ਤਾਂ ਫੋਨ ਕਰਨਾ ਵੀ ਛੱਡਤਾ ਵਾ। ਆਹੋ, ਸੱਸ ਜੀ ਬੜੀ ਚੰਗੀ ਤੇਰੀ। ਚੱਲ ਕੋਈ ਨਹੀਂ ਆ, ਰਹਿਣ ਦੇ, ਮੈਂ ਨਹੀਂ ਬਹੁਤੀਆਂ ਗੱਲਾਂ ਕਰਦੀ। ਆਹੋ, ਮੈਂ ਸ਼ਦੈਣ ਵਾਂ ਕਿ ਜਿਹਦਾ ਜੀ ਨਹੀਂ ਲੱਗਦਾ ਤੇਰੇ ਬਿਨਾਂ। ਚੱਲ ਠੀਕ ਵਾ, ਨਹੀਂ ਆਉਂਦੀ ਆ ਹੁਣ ਕਿਸੇ ਦਿਨ, ਆ ਲੈਂਦੇ ਤੇ ਡੈਡੀ ਨੂੰ ਕਰਕੇ ਸਲਾਹ ਨਾ ਉਹਨਾਂ ਨਾਲ, ਫਿਰ ਤੈਨੂੰ ਮੈਂ ਦੱਸਦੀ ਆ। ਤੇ ਧਿਆਨ ਰੱਖੀ ਆਪਣਾ। ਆਹੋ, ਐ ਫੁੱਲੀ ਫੁੱਲੀ ਬਹੁਤਾ ਫੇਰ ਨਾ ਉੱਠ ਕੇ ਕੰਮ ਕਰਨ ਲੱਗ ਪਈ ਆ, ਲੱਥਾ ਬੁਖਾਰ ਫੇਰ ਚੜ ਜਾਂਦਾ ਹੁੰਦਾ ਈ। ਚੱਲ ਠੀਕ ਵਾ, ਚੰਗਾ, ਦਵਾਈ ਖਾ ਕੇ ਰੈਸਟ ਕਰ ਲਾ। Okay, bye. ਲੈ ਦੱਸ, ਮੈਂ ਐਵੇਂ ਗੁੱਸਾ ਕਰਨ ਡਈ ਸੀਗੀ, ਹੈਂ ਇਹ ਕਿੰਨੀ ਬਿਮਾਰ ਹੋਈ ਹੈ, ਕਿੱਦਾਂ ਆਵਾਜ਼ ਬਦਲੀ ਆ ਵਿਚਾਰੀ ਦੀ। ਇਹ ਮੇਰੀ ਸੱਸ ਬੜੀ ਚੰਗੀ ਆ। ਆਹੋ, ਬੜਾ ਧਿਆਨ ਰੱਖਣ ਡਈ ਆ ਮੇਰਾ। ਸੱਸ ਨੇ ਧਿਆਨ ਰੱਖਣਾ ਹੀ ਆ, ਨੌਕਰੀ ਵਾਲੀ ਨੂੰਹ ਮਿਲੀ ਆ, ਪੈਸਾ ਕਮਾਉਣ ਡਈ ਆ ਨਿਰਾ। ਚੱਲ ਕੀ ਕਰਾਂ ਫਿਰ, ਮਾਂ ਵਾ ਨਾ, ਰਿਹਾ ਨਹੀਂ ਜਾਣਾ। ਏਦਾਂ ਕਰਦੀ ਆਉਂਦੇ ਗੁਰਜਿੰਦਰ ਨਾਲ ਤੇ ਸਲਾਹ ਕਰਕੇ ਤੇ ਮਿਲ ਹੀ ਆਉਂਦੀ ਆ ਇੱਕ ਦੋ ਦਿਨ ਚ ਇਹਨੂੰ। ਧਿਆਨ ਨੇ ਤੇ ਵਿੱਚੇ ਹੀ ਰਹਿਣਾ ਵਾ। ਹੁਣ ਤੇ ਮੇਰਾ ਕੰਮ ਕਰਨ ਨੂੰ ਜੀ ਨਹੀਂ ਕਰਨਾ। ਇੰਨੀ ਆਵਾਜ਼ ਭਾਰੀ ਹੋਈ ਸੀ ਉਹਦੀ, ਬੁਰੇ ਹਾਲ ਸੀ ਕਿਤੇ। ਉੱਠ ਮਨਾ, ਆਪਣੇ ਕੰਮ ਨਿਬੇੜ ਲਾ ਤੂੰ ਵੀ। ਕੀ ਕਰਾਂ, ਇਹ ਕੁੜੀ ਨੇ ਤੇ ਨਾ ਬਹੁਤ ਸਤਾਇਆ ਵਾ।
ਦਲਜੀਤ, ਕਿਹਦਾ ਫੋਨ ਸੀਗਾ?
ਮੰਮੀ ਦਾ ਫੋਨ ਆਉਣ ਡਿਆ।
ਅੱਛਾ,
ਮੰਮੀ ਗੁੱਸਾ ਬੜਾ ਕਰਨ ਡੇ।
ਕੀ ਕਹਿੰਦੇ?
ਕਹਿੰਦੇ ਤੁਸੀਂ ਤੇ ਕਿਤੇ ਆਉਂਦੇ ਹੀ ਨਹੀਂ, ਤੁਸੀਂ ਤੇ ਰਾਹ ਹੀ ਭੁੱਲ ਗਏ ਮੈਨੂੰ ਲੱਗਦਾ।
ਉਹ ਚੱਲ ਉਹਨਾਂ ਦਾ ਵੀ ਗੁੱਸਾ ਜਾਇਜ਼ ਹੀ ਆ, ਚਿਰ ਹੋ ਗਿਆ ਗਿਆ ਨਾ ਸਾਨੂੰ।
ਕਹਿੰਦੇ ਹਾਂ, ਕਹਿਣ ਡੇ ਹੁਣ ਆਪਾਂ ਆਵਾਂਗੇ ਕਿਸੇ ਦਿਨ।
ਠੀਕ ਆ, ਤੇ ਕਿੱਦਾਂ ਹੁਣ ਤੇਰਾ ਹਾਲ ਕਿੱਦਾਂ?
ਠੀਕ ਆ।
ਠੀਕ ਵਾ?
ਹਾਂ।
ਬੁਖਾਰ ਕਿੰਨਾ ਸੀ?
ਬੁਖਾਰ ਹੈਗਾ ਸੀ ਇੱਕ ਸੌ ਇੱਕ।
ਤੇ ਤੂੰ ਸਵੇਰ ਦਾ ਦੱਸਿਆ ਕਿਉਂ ਨਹੀਂ ਮੈਨੂੰ? ਮੈਂ ਸਵੇਰ ਦੀ ਲੈ ਆਉਂਦੇ।
ਮੈਨੂੰ ਪਤਾ ਨਹੀਂ ਤੁਸੀਂ ਕਿਹੜੇ ਵੇਲੇ ਚੱਲ ਗਏ।
ਤੇ ਫੋਨ ਕਰ ਦਈਦਾ ਨਾ।
ਫੋਨ ਮੈਨੂੰ ਹੋਸ਼ ਨਹੀਂ ਤੇ ਮੈਂ ਫੋਨ ਕਰਦੀ ਤੁਹਾਨੂੰ।
ਤੇ ਨਿੱਕਾ ਕਿੱਥੇ ਆ?
ਉਹ ਮੰਮੀ ਦੇ ਨਾਲ ਬਾਹਰ ਗਿਆ ਹੋਣਾ।
ਉਹਨੂੰ ਵੀ ਸਗੋਂ ਨਾਲ ਲੰਮੇ ਪਾਉਣਾ, ਉਹਨੂੰ ਫਰਕ ਪੈਂਦਾ।
ਮੰਮੀ ਨੂੰ ਦਵਾਈ ਖਵਾਲਤੀ ਉਹਨੇ।
ਅੱਛਾ,
ਤੁਹਾਨੂੰ ਪਤਾ ਉਹ ਮੇਰੇ ਲਾਗੇ ਆਉਂਦਾ, ਉਹਨੇ ਰਹਿਣਾ ਮੰਮੀ ਕੋਲ ਆ।
ਆਹੋ ਇਹ ਤੇ ਗੱਲ ਹੈਗੀ ਆ। ਤੇ ਫਰਕ ਆ ਹੁਣ ਤੈਨੂੰ ਅੱਗੇ ਨਾਲੋਂ?
ਹਾਂ, ਨਹੀਂ ਠੀਕ ਅੱਗੇ ਨਾਲੋਂ। ਮੰਮੀ ਤਾਂ ਵਿਚਾਰੇ ਮੈਨੂੰ ਉੱਠਣ ਨਹੀਂ ਦੇਣ ਦੇ, ਕਹਿਣ ਦੇ ਤੂੰ ਲੰਮੇ ਪੈ, ਮੈਂ ਆਪੇ ਕੰਮ ਕਰ ਲਾਂਗੀ ਸਾਰਾ।
ਠੀਕ ਆ। ਅੱਛਾ, ਉਹ ਚੱਲ ਕੋਈ ਨਾ, ਮਾਰ ਲਾ ਅੱਜ ਰੈਸਟ।
ਤੁਸੀਂ ਕਿੱਥੇ ਚੱਲੇ ਜੇ?
ਤੇ ਮੈਂ ਆਉਣਾ ਵਾ, ਕੰਮ ਹੀ ਗਿਆ ਅੱਗੇ, ਤੇ ਹੁਣ ਬੰਬੀ ਤੋਂ ਜਾਵਾਂ ਮਾੜਾ ਜਿਹਾ।
ਠੀਕ ਠੀਕ ਠੀਕ। ਚਲੋ।
ਤੇ ਕਰ ਤੂੰ ਰੈਸਟ, ਠੀਕ ਆ?
ਹਾਂ, ਠੀਕ ਹੈ, ਠੀਕ।
ਆਹੋ।
ਚਾਚਾ ਜੀ ਇੰਨੀ ਕੁ ਹਨਾ। ਚੱਲ ਕੋਈ ਨਹੀਂ, ਬਾਕੀ ਮਿਸਤਰੀ ਕਹਿੰਦਾ ਸੀ ਵਾਧਾ ਘਾਟਾ ਹੋ ਜਾਊਗਾ ਬਾਅਦ ਚ। ਚੱਲ ਉਹ ਵੀ ਪਿੱਲਰ ਲੱਗ ਗਈ ਆ, ਕੋਈ ਗੱਲ ਨਹੀਂ ਗੀ, ਇੰਨਾ ਵਗਵਾ ਥੋੜਾ ਵਾ।
ਕੀ ਕੰਡੇ ਵੇਲੀ?
ਮੈਂ ਵੇਖਣ ਡਿਆ ਸੀ, ਮੈਂ ਕਿਹਾ ਬੜਾ ਇੰਨਾ ਕੁ ਥਾਂ ਜੇ ਛੱਤ ਲਈਏ ਤੇ
ਉਹ ਵਾਧੂ ਆ, ਸਭ ਕੁਝ ਲੱਗ ਜਾਇਆ ਕਰਨਾ ਇੱਥੇ ਹੀ, ਵਿਹੜਾ ਸਾਡਾ ਵਿਹਲਾ ਹੋ ਜਾਊਗਾ।
ਹੈਂ। ਹੂੰ ਹੂੰ ਆਹੋ, ਜਿਹੜਾ ਫਾਲਤੂ ਸਮਾਨ ਲੱਗਾ ਵਾ ਨਾ, ਆਹ ਜਿਹੜਾ ਹੈਗਾ ਜਗਾੜ ਜਿਹਾ, ਇਸ ਦਾ ਸਾਰਾ ਥੱਲੇ ਵਿੱਚ ਆ ਜਾਇਆ ਕਰੂ ਇਹਦੇ।
ਆਹੋ, ਉਹ ਕਿੰਨਾ ਥਾਂ ਵਾ, ਨਾਲ ਉੱਚਾ ਬਥੇਰਾ ਬਣ ਜਾਣਾ ਵਾ।
ਆਹੋ, ਤੇ ਮੇਰੀ ਗੱਲ ਸੁਣ, ਉਹ ਸੰਨੀ ਕਿੱਥੇ ਗਿਆ ਵਾ?
ਉਹ ਵੀ ਇਹਦੇ ਘਰੇ ਚਾਦਰਾਂ ਲੈਣ ਗਾੜੀ ਉੱਤੇ ਪੈਣੀਆਂ ਇਹਦੇ।
ਤੇ ਤੂੰ ਚੱਲ ਜਾਂਦਾ ਹਾਂ ਤੇ ਆ ਪੱਠਿਆਂ ਦੱਸਿਆਂ ਦਾ ਕਰ ਲੈਂਦੇ।
ਯਾਰ ਪੱਠਿਆਂ ਦਾ ਤੁਸੀਂ ਕਰ ਲਓ। ਹਾਂ,
ਮੇਰੀ ਗੱਲ ਸੁਣ ਲੈ, ਮੈਂ ਸਾਰੀ ਉਮਰ ਬੜਾ ਕੀਤਾ ਵਾ, ਠੀਕ ਆ? ਆ ਕਰ ਕਤਰ ਕੇ ਤਾਂ ਸਾਰਾ ਕੁਝ ਵੇਲਾ ਕਰਕੇ ਦੇ ਲਾਂਗਾ ਵਾ। ਤੂੰ ਅਜੇ ਮੇਰੇ ਕੋਲ ਆਸ ਰੱਖਣ ਡਿਆ ਪੱਠੇ ਪਾਉਣ ਦੀ।
ਉਹ ਕੋਈ ਗੱਲ ਨੀ, ਵੀਰ ਨੇ ਆਪੇ ਕਰ ਲੈਣਾ, ਮੇਰੇ ਕੋਲ ਨਹੀਂ ਹੁੰਦਾ।
ਉਹ ਮੇਰੀ ਗੱਲ ਸੁਣ ਕਮਲਿਆ, ਉਹ ਗਿਆ ਉੱਥੇ ਘੜੀ ਵੱਧ ਘੱਟ ਲੱਗ ਜਾਣੀ ਆ। ਜਾਂ ਪੱਠਿਆਂ ਦੀ ਪੰਡ ਆ ਇੱਕ ਅੱਧੀ ਪਈ ਓ, ਤੇ ਥੋੜੇ ਜਿਹੇ ਹੋਰ ਵੱਢ ਲਿਆ, ਦੋ ਤੇ ਡੰਗਰ ਵਾ।
ਉਹ ਅੱਗੇ ਮੈਂ ਕਿਤੇ ਮੁੰਡੇ ਨਾਲ ਚੱਲਾ ਸੀਗਾ ਤੇ ਮੰਮੀ ਨੇ ਕਹਿਤਾ ਭਾਬੀ ਨੂੰ ਤਾਂ ਨਾਲ ਉਹ ਨਿੱਕੇ ਪੰਥ ਲੈ ਕੇ ਦਵਾਈ ਲੈ ਕੇ ਆ। ਅੱਗੇ ਉਹ ਮੈਂ ਉੱਥੇ ਨਹੀਂ ਜਾਇਆ ਗਿਆ ਮੇਰੇ ਕੋਲ, ਤੇ ਹੁਣ ਤੁਸੀਂ ਮੈਨੂੰ ਪੱਠੇ ਪਾਉਣ ਨੂੰ ਕਹਿਣ ਡੇ ਜੇ।
ਉਹ ਯਾਰ ਮੇਰੀ ਗੱਲ ਸੁਣ ਲਾ, ਫਿਰ ਆ ਥੋੜਾ ਕੰਮ ਆਉਣਾ ਵਾ, ਮੁੰਡੇ ਤੇ ਵਿਹਲੇ ਆ, ਤੇਰਾ ਦਿਮਾਗ ਨਹੀਂ ਕੰਮ ਕਰਦਾ?
ਐਵੇਂ ਤੁਸੀਂ ਮੇਰੇ ਕੋਲ ਕੰਮ ਹੀ ਕਰਾਈ ਜਾਂਦੇ ਸਾਰੀ ਦਿਹਾੜੀ।
ਕੋਈ ਘਰ ਦਾ ਕੰਮ ਧੰਦਾ ਵੇਖ ਲਿਆ ਕਰ। ਕੰਮ ਵੀ ਕਰਾਈ ਜਾਂਦੇ, ਕੰਮ ਅੱਗੇ ਬਹੁਤ ਹਲ ਜੁੱਤਾ ਵਾ, ਹੈ ਕੋਈ ਸ਼ਰਮ ਕਰੀ ਦੀ ਹੁੰਦੀ ਆ।
ਆਹ ਕੋਈ ਨਹੀਂ, ਪਾ ਦੇਣਾ ਪੱਠੇ ਵੀ ਹੁਣ ਤੁਹਾਡੇ, ਕੋਈ ਗੱਲ ਨਹੀਂ।
ਆਹੋ, ਪੱਠੇ ਪਾ ਦੇ। ਮੇਰੀ ਗੱਲ ਸੁਣ, ਤੇ ਕੋ ਆਪਣਾ ਕੋ ਸੋਚ ਲਾ,
ਉਹ ਸੋਚਿਆ ਹੀ ਆ ਮੈਂ, ਹੁਣ ਦੱਸੋ ਕੀ ਕਰਾਂ ਸੋਚਣ ਨੂੰ ਉੱਥੇ।
ਹੈਂ।
ਕੋਈ ਗੱਲ ਨਹੀਂ, ਸੋਚਿਆ ਹੀ ਆ।
ਤੇਰੇ ਨਾਲ ਦਾ ਮੁੰਡਾ ਵੇਖ ਲਾ, ਆਂਦੇ ਹੋ ਗਿਆ ਉਹਨੂੰ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ ਬਾਹਰ ਗਏ ਨੂੰ, ਤੇ ਤੂੰ ਵੀ ਆਪਣਾ ਕਿਸੇ ਪਾਸੇ ਕਾਗਜ਼ ਕੂਗਜ਼ ਲਾ ਲਾ, ਹੁਣ ਦੇ ਲਾਏ ਹੋਣਗੇ, ਕਿਹੜਾ ਕੰਮ ਸਵੇਰੇ ਬਣ ਜਾਣਾ
ਉਹ ਕੋਈ ਗੱਲ ਨੀ, ਏਡੀ ਕਾਹਦੀ ਕਾਹਲੀ ਜਾਣ ਦੀ,
ਹੈ।
ਚੱਲ ਜਾਂਗੇ ਹੌਸਲੇ ਨਾਲ ਯਾਰ।
ਉਹ ਯਾਰ ਹਾਂ ਨਾ ਕੰਮ ਕਰਿਆ, ਜਾਂ ਕੋਈ ਕੰਮ ਸਿੱਖ ਲਾ, ਕੰਮ ਸਿੱਖੇ ਦਾ ਪੁੱਤ ਮੁੱਲ ਵਾ, ਬਾਹਰ ਜਾ ਕੇ ਤੈਨੂੰ ਕਿਤੇ ਕਿਹੜੀ ਹੱਥ ਨਾਲ ਡਾਉਣੇ ਪੈਣਗੇ। ਜੇ ਕੋਈ ਮਾੜਾ ਮੋਟਾ ਹੁੰਦਾ ਉਹ ਜਾਂਦੇ ਕੰਮ ਕਰਨ ਵਾਲਾ ਤੇ ਬਣੇਗਾ।
ਓਏ ਉਹਨਾਂ ਕਿਹੜਾ ਕੰਮ ਸਿੱਖਿਆ ਦੇ ਦੇਣਾ ਜਾਂਦਾ, ਕੀ ਉਹਦਾ ਕੀ ਮਿਲਣਾ ਜਾਂਦਾ ਜਾਂਦਾ ਕੀ ਕੀ ਹੋਣਾ ਵਾ।
ਉਹ ਯਾਰ ਆਪਣੇ ਕੋਲ ਆਪਣੇ ਹੱਥ 'ਚ ਤੇ ਕੁਛ ਨਾ ਕੁਛ ਹੋਣਾ ਚਾਹੀਦਾ ਕਿ ਨਹੀਂ?
ਓਏ ਆਹੋ ਉਹ ਤਾਂ ਹੈ, ਕੋਈ ਨਹੀਂ, ਸਿੱਖ ਲਾਂਗੇ ਕੰਮ ਵੀ, ਕਿਤੇ ਫਾਈਲ ਤੇ ਲਾ ਲਈਏ ਪਹਿਲਾਂ, ਫੇਰ ਹੀ ਕੰਮ ਕੰਮ ਵੀ ਸਿੱਖ ਹੀ ਲਵਾਂਗੇ ਫਿਰ ਵੀ।
ਉਹ ਯਾਰ ਹੱਦ ਕੀਤੀ, ਫਾਈਲ ਆਪੀ ਲੱਗੀ ਰਹੂਗੀ। ਉਹ ਮੈਂ ਕਮਲਿਆ ਤੈਨੂੰ ਇਹ ਗੱਲ ਕਹਿਣਾ ਵਾ ਕਿ ਜਾ ਬੰਦੇ ਨੇ ਸਿੱਧਾ ਆਪਣੇ ਜਾ ਕੇ ਕਾਰੋਬਾਰ ਤੇ ਲੱਗ ਜਾਣਾ, ਕਿ ਜਾ ਪਹਿਲੋਂ ਕਿਹਦੀ ਹੈਲਪ ਨਹੀਂ ਕਰਨੀ, ਫੇਰ ਜਾ ਕੇ ਉੱਥੇ ਕਰਨਾ, ਮੁੜ ਕੇ ਤੇਰੇ ਵਰਗੇ ਪਛਤਾਉਂਦੇ ਹੁੰਦੇ ਆ।
ਉਹ ਪਹਿਲੋਂ ਹੈਲਪ ਹੀ ਕਰਨੀ ਪੈਂਦੀ ਹੁੰਦੀ ਆ, ਜਾਂਦੇ ਨੇ ਕੋਈ ਉਸਤਾਦ ਬਣਾ ਦਿੰਦਾ ਉੱਥੇ।
ਹੈਲਪ ਹੀ ਕਰਨੀ ਪੈਂਦੀ ਇੱਥੇ, ਉਸਤਾਦ ਬਣਨਾ ਪੈਂਦਾ ਇੱਥੇ।
ਨਾ ਜਾਓ ਤੁਸੀਂ, ਮੈਂ ਪਾ ਕੇ ਪੱਠੇ ਆਉਣਾ ਫਿਰ, ਕਰਨਾ ਤਾਂ ਕੋਈ ਹੈ ਨੀਗਾ।
ਜਾ ਹੋ ਜਾਗਾ ਪਲਾ। ਆਹੋ, ਮੇਰੀ ਗੱਲ ਸੁਣ ਲਾ, ਇਹਨਾਂ ਨੇ ਪਹਿਲਾਂ ਪਾਣੀ ਡਾਲੀ,
ਉਹ ਪਿਆਲ ਦੇਣਾ ਪਾਣੀ, ਕਿਤੇ ਨਹੀਂ ਧਈਆਂ ਆਈਆਂ, ਕੋਈ ਨਹੀਂ ਪਾ ਦਿੰਦਾ ਵਾ।
ਐਵੇਂ ਗਣੋ ਗਲਾ ਵਾ ਨਾ ਲੱਗਦੀ ਨਾ ਮੱਸਾਂ ਗੱਲ। ਆਹੋ।